ਸਾਹਿਬ, ਜਿਹੜਾ ਈਵੀਐਮ ਮਸ਼ੀਨ ਨੂੰ ਬੰਦ ਕਰਨ ਦੇ ਸੰਘਰਸ਼ ਵਿੱਢਿਆ ਤੁਸੀਂ, ਉਹਦੇ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਜੈ ਭੀਮ ਜੀ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਹੁਤ ਸਾਰੇ ਸਤਿਕਾਰਯੋਗ ਸਾਥੀ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਈਵੀਐਮ ਮਸ਼ੀਨ ਦੇ ਅਗੇਂਸਟ ਬੰਦ ਕਰਾਉਣ ਵਾਸਤੇ ਵਕੀਲ ਸਾਹਿਬਾਨਾਂ ਨੇ ਅੰਦੋਲਨ ਸ਼ੁਰੂ ਕੀਤਾ, ਭਾਰਤ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਅੰਦੋਲਨ ਚੱਲ ਰਿਹਾ ਉਹਨੂੰ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ ਤੇ ਲੋਕ ਸਭਾ ਦੇ ਇਲੈਕਸ਼ਨਾਂ ਨੇ ਇਸ ਈਵੀਐਮ ਨੇ ਹੀ ਉਹ ਚੁਣਨੇ ਹੈਗੇ ਸਾਡੇ ਲੋਕ ਸਭਾ ਨੁਮਾਇੰਦੇ। ਜੇ ਗਲਤ ਨੁਮਾਇੰਦੇ ਚੁਣੇ ਗਏ, ਗਲਤ ਪਾਰਟੀਆਂ ਚੁਣੀਆਂ ਗਈਆਂ ਤੇ ਭਾਰਤ ਦਾ ਲੋਕਤੰਤਰ ਜਿਹੜਾ ਹੈਗਾ ਖਤਰੇ 'ਚ ਹੈਗਾ। ਦੇਖੋ, ਸਾਨੂੰ ਬੜੀ ਖੁਸ਼ੀ ਹੈ, ਬੜਾ ਅੱਛਾ ਕਿ ਭਾਰਤ ਦੇਸ਼ ਜਿਹੜਾ ਹੈਗਾ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ ਔਰ ਲੋਕਤੰਤਰ ਦੀ ਸਭ ਤੋਂ ਮਜ਼ਬੂਤ ਕੜੀ ਹੈਗੀ ਉੱਥੋਂ ਦੇ ਇਲੈਕਸ਼ਨ। ਜੇ ਸਹੀ ਤਰੀਕੇ ਦੇ ਨਾਲ ਇਲੈਕਸ਼ਨ ਹੋਣਗੇ ਤੇ ਸਹੀ ਤਰੀਕੇ ਦੀ ਸਰਕਾਰ ਚੁਣੀ ਜਾਏਗੀ, ਉਹੀ ਦੇਸ਼ ਨੂੰ ਅੱਗੇ ਲੈ ਕੇ ਜਾਏਗੀ। ਜਦੋਂ ਈਵੀਐਮ ਦੇ ਉੱਪਰ ਭਰੋਸੇਯੋਗਤਾ ਖਤਮ ਹੋ ਗਈ ਹੈ, ਇਹ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਖੁਦ ਕਹਿ ਰਿਹਾ ਹੈਗਾ ਕਿ ਇਹਦੇ ਵਿੱਚ ਕੁਝ ਵੋਟਾਂ ਵੱਧ ਨਿਕਲੀਆਂ ਨੇ, ਕੁਝ ਵੋਟਾਂ ਘੱਟ ਨਿਕਲੀਆਂ ਨੇ, ਤੇ ਜੇ ਇੱਕ ਵੋਟ ਦੇ ਨਾਲ ਸਰਕਾਰ ਟੁੱਟਦੀ ਹੈ ਤੇ ਕੁਝ ਵੋਟਾਂ ਵੱਧ ਕਿਸ ਤਰ੍ਹਾਂ ਨਿਕਲ ਸਕਦੀਆਂ ਨੇ? ਉਹਦੀ ਭਰੋਸੇਯੋਗਤਾ ਆਪਣੇ ਆਪ ਹੀ ਖਤਮ ਹੁੰਦੀ ਹੈ। ਈਵੀਐਮ ਦੇ ਅਗੇਂਸਟ ਜਿਹੜਾ ਹੈਗਾ ਬੜਾ ਪੁਰਾਣਾ ਜਿਹੜਾ ਹੈਗਾ ਅੰਦੋਲਨ ਚੱਲ ਰਿਹਾ। ਪਹਿਲੀ ਵਾਰੀ ਈਵੀਐਮ ਦਾ ਜਿਹੜਾ ਵਿਰੋਧ ਸੀਗਾ ਉਹ ਸੁਬਰਾਮਨਿਅਮ ਸਵਾਮੀ ਜੀ ਬੀਜੇਪੀ ਦੇ ਐਮਪੀ ਨੇ ਕੀਤਾ ਸੀਗਾ, ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਕੀਤਾ ਸੀਗਾ ਔਰ ਉਹਦੇ ਤੋਂ ਬਾਅਦ ਵਾਮਨ ਮੇਸ਼ਰਾਮ ਜੀ ਨੇ ਕਰੀਬ ਕਰੀਬ ਪਿਛਲੇ 15 ਸਾਲਾਂ ਤੋਂ ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ ਕੇਸ ਲਗਾਇਆ ਹੋਇਆ, ਪਰ ਉਹ ਕੇਸ ਜਿਹੜਾ ਸਿਰੇ ਨਹੀਂ ਚੱਲ ਰਿਹਾ। ਪਰ ਹੁਣ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਜਿਸ ਤਰ੍ਹਾਂ ਦੀਆਂ ਸਰਕਾਰਾਂ ਇਹ ਬਣ ਰਹੀਆਂ ਨੇ, ਜਿਸ ਤਰ੍ਹਾਂ ਦਾ ਉਹ ਲੋਕਤੰਤਰ ਦਾ ਘਾਣ ਕਰ ਰਹੀਆਂ ਨੇ, ਤੇ ਸਾਰਿਆਂ ਨੂੰ ਇਕੱਠੇ ਹੋ ਕੇ ਜਨ ਅੰਦੋਲਨ ਸ਼ੁਰੂ ਕਰਕੇ ਇਹ ਜਿਹੜੀ ਈਵੀਐਮ ਹੈ, ਜਿਹੜੀ ਵੋਟ ਚੋਰ ਹੈ, ਜਿਹੜੀ ਸਾਡੀ ਵੋਟ ਨੂੰ ਚੁਰਾ ਲੈਂਦੀ ਹੈਗੀ, ਉਹਦੇ ਅਗੇਂਸਟ ਜਿਹੜਾ ਹੈਗਾ ਇਹ ਪ੍ਰਦਰਸ਼ਨ ਕੀਤਾ ਜਾਏ, ਇੱਕ ਜਨ ਅੰਦੋਲਨ ਸ਼ੁਰੂ ਕੀਤਾ ਜਾਏ। ਇਸ ਕਰਕੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਬਹੁਤ ਸਾਰੇ ਸਾਥੀ ਤੇ ਇਕੱਠੇ ਹੋਏ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਦੇ ਹੀ ਜਿਹੜੀਆਂ ਮੀਟਿੰਗਸ ਕਰਾਂਗੇ, ਇਸੇ ਤਰ੍ਹਾਂ ਦੀ ਜਾਗਰਤੀ ਲਿਆ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ।
ਡਾਕਟਰ ਸਾਹਿਬ, ਇੱਕ ਸਪੀਚ ਦੀ ਬੜੀ ਸਾਰਥਕ ਗੱਲ ਕਹੀ ਹੈ ਕਿ ਲਾਮਬੰਦ ਹੋਣ ਲਈ ਪਿੰਡ-ਪਿੰਡ ਇਕੱਠੇ ਹੋਣੇ ਪੈਣੇ ਆ, ਮੋਟਰਸਾਈਕਲ ਤੇ ਰੈਲੀਆਂ ਕੱਢਣੀਆਂ ਪੈਣੀ, ਉਹਦੇ ਵਾਲੀ ਰਣਨੀਤੀ ਕੀ ਰਹੂ ਤੁਹਾਡੀ?
ਬਿਲਕੁਲ ਇਸੇ ਤਰ੍ਹਾਂ ਹੀ ਅਸੀਂ ਟੀਮਾਂ ਬਣਾਵਾਂਗੇ, ਆਪਣੀਆਂ ਟੀਮਾਂ ਬਣਾ ਕੇ ਹਰ ਪਿੰਡ ਦੇ ਵਿੱਚ 25 25 30 30 ਮੋਟਰਸਾਈਕਲ ਜਿਹੜੇ ਸਾਡੇ ਨੌਜਵਾਨ ਨੇ, ਅਸੀਂ ਸਾਰੇ ਰਲ ਕੇ ਈਵੀਐਮ ਦੇ ਜਿਹੜਾ ਉਹਦਾ ਖਿਲਾਫ ਹੈ, ਜੋ ਵੀ ਈਵੀਐਮ ਦੇ ਨੁਕਸਾਨ ਨੇ, ਉਹ ਲੋਕਾਂ ਨੂੰ ਦੱਸਾਂਗੇ। ਔਰ ਜਦੋਂ ਲੋਕੀ ਜਾਗਰਤ ਹੋ ਜਾਣਗੇ, ਜਨ ਅੰਦੋਲਨ ਸ਼ੁਰੂ ਹੋ ਜਾਏਗਾ ਤੇ ਆਪਣੇ ਆਪ ਜਿਹੜਾ ਹੈਗਾ ਈਵੀਐਮ ਬੰਦ ਹੋ ਜਾਏਗੀ। ਜਦੋਂ ਬੈਲਟ ਪੇਪਰ ਦੇ ਨਾਲ ਚੋਣਾਂ ਕਰਾਈਆਂ ਜਾ ਸਕਦੀਆਂ ਨੇ ਤੇ ਫਿਰ ਪ੍ਰੋਬਲਮ ਕੀ ਹੈਗੀ? ਕਿਉਂਕਿ ਬੈਲਟ ਪੇਪਰ ਦੇ ਨਾਲ ਇਹ ਹੁੰਦਾ ਵੀ ਜਿੱਥੇ ਅਸੀਂ ਮੋਹਰ ਲਗਾਉਂਦੇ ਹਾਂ, ਉਹ ਅਸੀਂ ਦੇਖਦੇ ਹਾਂ ਵੀ ਅਸੀਂ ਕਿੱਥੇ ਮੋਹਰ ਲਗਾਈ ਹੈ, ਕਿਸ ਪਾਰਟੀ ਨੂੰ, ਕਿਸ ਬੰਦੇ ਨੂੰ ਅਸੀਂ ਵੋਟ ਜਿਹੜੀ ਹੈਗੀ ਪਾ ਰਹੇ ਹਾਂ। ਪਰ ਈਵੀਐਮ ਦੇ ਵਿੱਚ ਇਹ ਸ਼ੋਅ ਨਹੀਂ ਹੁੰਦਾ ਹੈਗਾ ਕਿ ਕਿਸ ਬੰਦੇ ਨੂੰ ਅਸੀਂ ਵੋਟ ਪਾਈ ਹੈ ਤੇ ਉਹ ਕਿੱਥੇ ਜਾ ਰਹੀ ਹੈਗੀ।
ਡਾਕਟਰ ਸਾਹਿਬ, ਈਵੀਐਮ ਮਸ਼ੀਨਾਂ ਦੇ ਲਾਈਵ ਟੈਸਟ ਬਹੁਤ ਜ਼ਿਆਦਾ ਹੋਏ ਆ, ਜਿਹਦੇ 'ਤੇ ਉਹ ਗਲਤ ਸਾਬਤ ਹੋਈਆਂ ਨੇ।
ਬਿਲਕੁਲ ਬਿਲਕੁਲ, ਹਾਂ।
ਤੇ ਉਹ ਮਸ਼ੀਨਾਂ ਦੇ ਕਿਉਂ ਨਹੀਂ ਇਸ ਤਰ੍ਹਾਂ ਦੇ ਤੁਸੀਂ ਉਪਰਾਲਾ ਕੋਈ ਕਰਦੇ ਕਿ ਲੋਕਾਂ ਨੂੰ ਵੀ ਦੱਸਿਆ ਜਾਏ ਕਿ ਇਹ ਮਸ਼ੀਨਾਂ ਹੈ ਹੀ ਗਲਤ ਨੇ?
ਬਸ ਇਹੀ ਸ਼ੁਰੂ ਹੋ ਗਿਆ, ਅੱਜ ਤੋਂ ਸ਼ੁਰੂਆਤ ਹੋ ਗਈ ਹੈ। ਇਹ ਇੱਕ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਲਾਮਬੰਦ ਕਰਾਂਗੇ। ਜਨ ਅੰਦੋਲਨ ਜਦੋਂ ਬਣ ਗਿਆ ਤੇ ਈਵੀਐਮ ਭਾਰਤ ਦੇ ਚੋਣ ਕਮਿਸ਼ਨ ਨੂੰ ਖੁਦ ਬੰਦ ਕਰਨੀ ਪਏਗੀ।
Thank you.
ਸਮਾਧਾਨ।
ਹਾਂਜੀ ਸਰ, ਅੱਜ ਜਿਹੜਾ ਈਵੀਐਮ ਮਸ਼ੀਨ ਦੇ ਖਿਲਾਫ ਤੁਸੀਂ ਪ੍ਰੋਟੈਸਟ ਕਰ ਰਹੇ ਜੇ, ਕੀ ਰਣਨੀਤੀ ਰਹੂਗੀ ਅੱਗੇ ਤੁਹਾਡੀ ਤੇ ਕਿਸ ਤਰ੍ਹਾਂ ਦਾ ਅੱਗੇ ਰਹੇਗਾ ਕਿ ਕਿੱਥੋਂ ਤੱਕ ਚੱਲੇਗਾ ਇਹ ਕਿਸ
ਦੇਖੋ, ਅੱਜ ਗੁਰਦਾਸਪੁਰ ਦੇ ਅੰਦਰ ਸਾਰੀਆਂ ਹੀ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਔਰ ਰਾਜਨੀਤਿਕ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਹੋ ਕੇ ਇੱਕ ਸਾਂਝੇ ਪਲੇਟਫਾਰਮ ਤੇ ਕਾਮਨ ਈਵੀਐਮ ਦੇ ਖਿਲਾਫ ਗੁਰਦਾਸਪੁਰ ਦੇ ਅੰਦਰ ਆਵਾਜ਼ ਜਿਹੜੀ ਆ ਉਹ ਬੁਲੰਦ ਕਰ ਰਹੇ। ਜਿਸ ਤਰ੍ਹਾਂ ਕਿ ਦਿੱਲੀ ਦੇ ਅੰਦਰ ਕੁਝ ਵਕੀਲਾਂ ਨੇ, ਵਕੀਲਾਂ ਦਾ ਸਾਥ, ਕਿਉਂ ਵਕੀਲ ਇੱਕ ਅਜਿਹੀ ਵਰਗ ਹੈ ਜਿਹੜਾ ਸਭ ਕੁਝ ਬਰੀਕੀ ਨਾਲ ਰਾਜਨੀਤੀ ਨੂੰ ਸਮਝਦਾ, ਸੰਵਿਧਾਨ ਨੂੰ ਸਮਝਦਾ। ਤੋ ਜਦੋਂ ਉਹਨਾਂ ਨੂੰ ਇਹ ਲੱਗ ਰਿਹਾ ਕਿ ਭਾਰਤ ਦੇ ਅੰਦਰ ਚੋਣ ਦੀ ਪ੍ਰਣਾਲੀ ਹੈ ਜਿਹੜੀ ਈਵੀਐਮ, ਉਹ ਠੀਕ ਢੰਗ ਨਾਲ ਕੰਮ ਨਹੀਂ ਕਰ ਰਹੀ। ਤੁਸੀਂ ਸੁਣਿਆ ਹੋਣਾ ਕਿ ਮਤਲਬ ਪਾਰਲੀਮੈਂਟ ਦੇ ਅੰਦਰ ਜਦੋਂ ਸੰਸਦ ਦਾ ਸੈਸ਼ਨ ਚੱਲਦਾ, ਉਹਦੇ ਵਿੱਚ ਕਈ ਵਾਰ ਈਵੀਐਮ ਦੇ ਉੱਤੇ ਮਤਲਬ ਟੈਸਟ ਕੀਤੇ ਗਏ, ਪਰ ਉਹ ਗੱਲ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਨਹੀਂ ਕਬੂਲ ਕਰ ਰਿਹਾ, ਜਦ ਕਿ ਬਾਰ-ਬਾਰ ਸੰਸਦ ਦੇ ਅੰਦਰ ਜਾਂ ਲੋਕਾਂ ਵੱਲੋਂ ਇਹ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ 20 ਲੱਖ ਦੇ ਜਿਹੜੀ ਈਵੀਐਮ ਹੈ ਉਹ ਲਗਭਗ ਗਾਇਬ ਹੈ ਤੇ ਉਹਦੇ ਬਾਰੇ ਸਰਕਾਰ ਆਪਣੀ ਕੋਈ ਗੱਲ ਨਹੀਂ ਦੱਸ ਰਹੀ। ਉਹ ਬਾਰ-ਬਾਰ ਗੱਲ ਵੀ ਉੱਠਦੀ ਹੈ, ਪਰ ਹੁਣ ਇਹ ਗੱਲ ਜਦੋਂ ਸਰਕਾਰਾਂ ਨਹੀਂ ਕਰ ਰਹੀਆਂ ਤਾਂ ਇਹ ਪਬਲਿਕ ਨੇ ਹੁਣ ਮਤਲਬ ਮੁੱਦਾ ਬਣਾ ਲਿਆ ਔਰ ਪਬਲਿਕ ਇਸ ਗੱਲ ਲਈ ਤਿਆਰ ਹੋ ਗਈ ਕਿ ਅਸੀਂ ਈਵੀਐਮ ਜਿਹੜੀ ਹੈ ਉਹ ਹਟਾ ਕੇ ਛੱਡਣੀ ਹੈ ਔਰ ਜਨ ਜਨ ਦੇ ਅੰਦਰ ਇਹ ਚੇਤਨਾ ਪੈਦਾ ਕਰਨੀ ਹੈ ਕਿ ਈਵੀਐਮ ਜਿਹੜੀ ਹੈ ਉਹ ਬਹੁਤ ਮਾਰੂ ਹੈ। ਵੋਟ ਅਸੀਂ ਕਿਸੇ ਨੁਮਾਇੰਦੇ ਨੂੰ ਪਾਉਂਦੇ ਹਾਂ ਤੇ ਜਾਂਦੀ ਕਿਸੇ ਹੋਰ ਨੂੰ ਹੈ। ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਈਵੀਐਮ ਦੇ ਉੱਤੇ, ਉਹ ਪੂਰੀ ਤਰ੍ਹਾਂ ਡਗਮਗਾ ਚੁੱਕਿਆ। ਜੇ ਲੋਕਤੰਤਰ ਨੂੰ ਬਚਾਉਣਾ ਤੇ ਫਿਰ ਈਵੀਐਮ ਨੂੰ ਹਟਾਉਣਾ ਪੈਣਾ। ਔਰ ਜਿਹੜਾ ਅਸੀਂ ਮੰਗ ਕਰਦੇ ਹਾਂ ਜਿਸ ਪਲੇਟਫਾਰਮ ਦੇ ਉੱਤੇ ਗੁਰਦਾਸਪੁਰ ਤੋਂ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਔਰ ਗਵਰਨਮੈਂਟ ਜਿਹੜੀ ਹੈਗੀ ਆ ਇੰਡੀਆ ਦੀ, ਉਹ ਵੀ ਇਸ ਗੱਲ ਦੇ ਉੱਤੇ ਵਿਚਾਰ ਕਰੇ ਕਿ ਜਦੋਂ ਲੋਕ ਜਾਂ ਕੁਝ ਰਾਜਨੀਤਿਕ ਦਲ ਇਹਦੇ ਮਤਲਬ ਖਿਲਾਫ ਇਹ ਗੱਲ ਕਹਿ ਰਿਹਾ ਕਿ ਈਵੀਐਮ ਭਰੋਸੇਯੋਗ ਨਹੀਂ, ਜਿਨ੍ਹਾਂ ਦੇਸ਼ਾਂ ਦੇ ਅੰਦਰ ਇਹ ਈਵੀਐਮ ਦਾ ਇਜਾਦ ਹੋਇਆ, ਬਣਾਈ ਗਈ, ਉਹ ਐਡਵਾਂਸ ਕੰਟਰੀ ਖੁਦ ਇਸ ਦਾ ਇਸਤੇਮਾਲ ਨਹੀਂ ਕਰ ਰਹੇ, ਉੱਥੇ ਵੀ ਮਤਲਬ ਬੈਲਟ ਪੇਪਰ ਨਾਲ ਚੋਣ ਹੋ ਰਹੀ ਹੈ, ਤਾਂ ਇੰਡੀਆ ਵਿੱਚ ਕਿਉਂ ਨਹੀਂ ਹੁੰਦੀ? ਲੋਕਤੰਤਰ ਨੂੰ ਬਚਾਉਣ ਲਈ, ਲੋਕਾਂ ਦਾ ਵਿਸ਼ਵਾਸ, ਵੋਟਰਾਂ ਦਾ ਵਿਸ਼ਵਾਸ ਪੱਕਾ ਯਕੀਨ ਕਰਨ ਲਈ ਕਿ ਜਿੱਥੇ ਤੁਸੀਂ ਵੋਟ ਪਾਈ ਹੈ, ਤੁਹਾਡੀ ਵੋਟ ਉੱਥੇ ਜਾ ਰਹੀ ਹੈ, ਇਹ ਪ੍ਰਣਾਲੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ ਔਰ ਇਲੈਕਸ਼ਨ ਕਮਿਸ਼ਨ ਨੂੰ ਵੀ ਚਾਹੀਦਾ ਕਿ ਇਹਦੇ ਉੱਤੇ ਵਿਚਾਰ ਕਰੇ।
Thank you.
Thank you. ਜਿਹੜਾ ਅੱਜ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਇਹਦੇ ਬਾਰੇ ਦਿਓ ਜਾਣਕਾਰੀ।
ਜੈ ਭੀਮ, ਜੈ ਭਾਰਤ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਦਾ ਜੋ ਸਾਡਾ ਪ੍ਰੋਟੈਸਟ ਹੈ, ਇਹ ਭਾਰਤ ਦੇ ਵਿੱਚ ਜੋ ਸਾਡੀਆਂ ਚੋਣਾਂ ਹੁੰਦੀਆਂ ਨੇ, ਉਹ ਈਵੀਐਮ ਮਸ਼ੀਨ ਦੇ ਨਾਲ ਹੁੰਦੀਆਂ ਔਰ ਈਵੀਐਮ ਮਸ਼ੀਨ ਆਪਣੀ ਭਰੋਸੇਯੋਗਤਾ ਖੋਂਦੀ ਜਾ ਰਹੀ ਹੈ। ਇਹਨਾਂ ਦੇ ਕਈ ਲਾਈਵ ਟੈਸਟ ਕਰਕੇ ਵੀ ਐਕਸਪਰਟ ਲੋਕਾਂ ਨੇ ਦੱਸੇ ਹੈ ਔਰ ਭਾਰਤ ਦਾ ਸਾਰਾ ਬਹੁਜਨ ਸਮਾਜ ਆਪਣੇ ਮਨ ਦੇ ਵਿੱਚ ਇਸ ਗੱਲ ਨੂੰ ਬੜੇ ਦ੍ਰਿੜ ਤਰੀਕੇ ਦੇ ਨਾਲ ਸਮਝਦਾ ਹੈ ਕਿ ਈਵੀਐਮ ਦੇ ਜ਼ਰੀਏ ਜੋ ਵੋਟਾਂ ਪੈ ਰਹੀਆਂ ਹਨ, ਉਸ ਦੇ ਨਾਲ ਸਾਡੀ ਬਹੁਜਨ ਸਮਾਜ ਦੇ ਲੋਕਾਂ ਦੀ ਵੋਟਾਂ ਦੀ ਚੋਰੀ ਕਰਕੇ ਮਨੂਵਾਦੀ ਸਰਕਾਰਾਂ ਸਾਡੀ ਵੋਟ ਤੇ ਡਾਕਾ ਮਾਰ ਕੇ ਇੱਕ ਹੀ ਵਿਚਾਰਧਾਰਾ ਦੀ ਸਰਕਾਰ ਜੋ ਹੈ ਬਾਰ-ਬਾਰ ਸੱਤਾ ਦੇ ਵਿੱਚ ਆ ਰਹੀ ਹੈ, ਚਾਹੇ ਉਹ ਸੈਂਟਰ ਸਰਕਾਰਾਂ ਹਨ, ਚਾਹੇ ਉਹ ਸਟੇਟ ਸਰਕਾਰਾਂ ਹਨ। ਇਸ ਤਰੀਕੇ ਨਾਲ ਕਰਕੇ ਵੋਟ ਤਾਂ ਅਸੀਂ ਆਪਣੀ ਪਾ ਦਿੰਦੇ ਹਾਂ, ਪਰ ਅਸੀਂ ਆਪਣਾ ਮਨ ਚਾਹਿਆ ਲੀਡਰ ਨਹੀਂ ਚੁਣ ਪਾ ਰਹੇ। ਇਸ ਕਰਕੇ ਗੁਰਦਾਸਪੁਰ ਦੇ ਵਿੱਚ ਜਿੰਨੀਆਂ ਵੀ ਸਾਡੀਆਂ ਬਹੁਜਨ ਸਮਾਜ ਦੀਆਂ ਇਕਾਈਆਂ ਹਨ, ਸੰਸਥਾਵਾਂ ਹਨ, ਸੰਗਠਨ ਹਨ, ਸਾਰਿਆਂ ਨੇ ਇਹ ਏਕਾ ਕੀਤਾ ਹੈ ਔਰ ਇਸ ਚੀਜ਼ ਦੇ ਉੱਤੇ ਅਸੀਂ ਸਹਿਮਤ ਹੋਏ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਰਤ ਦੇ ਵਿੱਚ 1-2 ਮਹੀਨੇ ਵਿੱਚ ਲੋਕਤੰਤਰ ਦੀਆਂ ਚੋਣਾਂ ਜੋ ਹੋਣੀਆਂ ਹਨ ਲੋਕ ਸਭਾ ਦੀਆਂ, ਉਸ ਦੇ ਵਾਸਤੇ ਅਸੀਂ ਮੰਗ ਰੱਖਦੇ ਹਾਂ ਕਿ ਈਵੀਐਮ ਮਸ਼ੀਨ ਦੇ ਨਾਲ ਚੋਣਾਂ ਉਹ ਨਾ ਕਰਾਈਆਂ ਜਾਣ, ਬੈਲਟ ਪੇਪਰ ਦੇ ਨਾਲ ਚੋਣਾਂ ਕਰਾਈਆਂ ਜਾਣ।
ਇਹ ਜਿਹੜੀ ਮੰਗ ਤੁਸੀਂ ਹੁਣੀ ਕਿਉਂ ਉਠਾਈ ਹੈ? ਇਲੈਕਸ਼ਨ ਨੇੜੇ ਆ ਗਈ ਹੈ, ਹੁਣ ਤੁਸੀਂ ਇਹ ਮੰਗ ਉਠਾਤੀ ਈਵੀਐਮ ਦੀ। ਈਵੀਐਮ ਕਈ ਸਾਲਾਂ ਤੋਂ ਚੱਲਦੀ ਰਹੀ, ਪਹਿਲਾਂ ਕਿਉਂ ਨਹੀਂ ਮੰਗ ਉਠਾਈ ਗਈ?
ਨਿੱਕੇ ਦੁੱਕੇ ਤਰੀਕੇ ਦੇ ਨਾਲ ਤਾਂ ਇਹਦੀ ਮੰਗ ਪਹਿਲਾਂ ਤੋਂ ਵੀ ਚੱਲੀ ਆ ਰਹੀ ਸੀ, ਪਰ ਜਿੱਦਾਂ ਜਿੱਦਾਂ ਚੋਣਾਂ ਦੇ ਨਤੀਜੇ ਆ ਰਹੇ ਆ, ਇਸ ਦੀ ਭਰੋਸੇਯੋਗਤਾ ਦੇ ਉੱਤੇ ਸਾਡਾ ਸ਼ੱਕ ਜੋ ਆ ਵੱਧਦਾ ਜਾ ਰਿਹਾ ਔਰ ਨਿਕਟ ਭਵਿੱਖ ਦੇ ਵਿੱਚ ਦੁਬਾਰਾ ਤੋਂ ਚੋਣ ਹੋਣ ਜਾ ਰਹੀ ਹੈ ਔਰ ਇਹ ਜੋ ਚੋਣ ਹੈ ਲੋਕ ਸਭਾ ਦੀ ਚੋਣ ਹੈ, ਜਿਹੜੀ ਕਿ ਭਾਰਤ ਦੀ ਸਰਕਾਰ ਨੂੰ ਤੈਅ ਕਰਦੀ ਹੈ। ਸਾਨੂੰ ਇਹ ਖਦਸ਼ਾ ਹੈ ਕਿ ਜਿਸ ਤਰ੍ਹਾਂ ਪਿਛਲੇ 10 ਸਾਲ ਤੋਂ ਸਾਡੇ ਸਾਰਿਆਂ ਦੇ ਹੱਕਾਂ ਨੂੰ ਮਾਰਿਆ ਜਾ ਰਿਹਾ ਹੈ, ਲੋਕ ਸਭਾ ਦੀਆਂ ਚੋਣਾਂ ਜੇਕਰ ਇਸ ਵਾਰ ਫਿਰ ਈਵੀਐਮ ਮਸ਼ੀਨ ਨਾਲ ਹੁੰਦੀਆਂ ਹਨ ਤਾਂ ਜ਼ਾਹਿਰ ਹੈ ਕਿ ਫਿਰ ਤੋਂ ਮਨੂਵਾਦੀ ਸਰਕਾਰਾਂ ਸੱਤਾ ਤੇ ਕਾਬਜ਼ ਹੋ ਜਾਣਗੀਆਂ। ਇਸ ਕਰਕੇ ਇਕੱਲਾ ਪੰਜਾਬ ਜਾਂ ਗੁਰਦਾਸਪੁਰ ਵਿੱਚ ਹੀ ਨਹੀਂ, ਦਿੱਲੀ ਦੇ ਵਿੱਚ ਸੁਪਰੀਮ ਕੋਰਟ ਦੇ ਜੋ ਲਾਇਰ ਹਨ, ਭਾਰਤ ਦੇ ਕੋਨੇ-ਕੋਨੇ ਵਿੱਚ ਸਾਡੀ ਆਵਾਜ਼ ਜੋ ਹੈ ਜਾ ਰਹੀ ਹੈ ਔਰ ਅਸੀਂ ਬੜੇ ਹੀ ਮਜ਼ਬੂਤੀ ਦੇ ਨਾਲ ਇਸ ਚੀਜ਼ ਨੂੰ ਆਉਣ ਵਾਲੇ 1 ਮਹੀਨੇ 'ਚ ਉਠਾ ਕੇ ਈਵੀਐਮ ਮਸ਼ੀਨ ਨੂੰ ਬੈਨ ਕਰਨ ਦਾ ਹੋਕਾ ਦੇਣਾ ਚਾਹੁੰਦੇ ਹਾਂ।
ਧੰਨਵਾਦ ਜੀ।
ਹਾਂਜੀ ਸਰ, ਅੱਜ ਜਿਹੜੀ ਰਣਨੀਤੀ ਪਾਈ ਹੈ ਤੁਸੀਂ ਈਵੀਐਮ ਮਸ਼ੀਨ ਦੇ ਖਿਲਾਫ, ਉਹਦੇ ਬਾਰੇ ਦੱਸੋ ਕੀ?
ਐਕਚੁਅਲੀ ਈਵੀਐਮ ਦੇ ਖਿਲਾਫ ਕਈ ਸਾਲਾਂ ਤੋਂ ਜਿਹੜਾ ਸੰਘਰਸ਼ ਜਿਹੜਾ ਹੈ ਉਹ ਸੁਪਰੀਮ ਕੋਰਟ 'ਚ ਵਿੱਢਿਆ ਹੋਇਆ ਸੀਗਾ। ਬਾਮਸੇਫ ਜਥੇਬੰਦੀ ਦੇ ਮੁਖੀ ਵਾਮਨ ਮਿਸ਼ਰਾ ਨੇ, ਜਿਸ ਨੂੰ ਹੁਣ ਬੂਰ ਲੱਗਾ ਹੈ ਤੇ ਇਹਦੇ ਈਵੀਐਮ ਦੇ ਖਿਲਾਫ ਸੁਪਰੀਮ ਕੋਰਟ ਦੇ ਲਾਇਰ ਭਾਨੂ ਪ੍ਰਤਾਪ ਸਿੰਘ ਤੇ ਮਹਿਮੂਦ ਪ੍ਰਾਚਾ ਜੀ ਮੈਦਾਨ 'ਚ ਆਏ ਆ ਤੇ ਇਸ ਦੇ ਨਾਲ ਹੋਰ ਵੀ ਜਥੇਬੰਦੀਆਂ ਉਹਨਾਂ ਦੀ ਸਪੋਰਟ ਕਰ ਰਹੀਆਂ ਨੇ ਔਰ ਇਹ ਗੱਲ ਬਿਲਕੁਲ ਸਪਸ਼ਟ ਹੋ ਚੁੱਕੀ ਹੈ ਕਿ ਈਵੀਐਮ ਜਿਹੜਾ ਹੈ ਉਹ ਧੋਖਾ ਹੈ। ਇਹਦੀ ਲਾਈਵ ਟੈਲੀਕਾਸਟ ਕਰਕੇ ਦੱਸੀ ਗਈ ਹੈ ਦਿੱਲੀ ਦੇ ਵਿੱਚ ਕਿ ਇਹ ਵੋਟ ਕਿਤੇ ਪਾਈ ਜਾਂਦੀ ਆ ਔਰ ਪਹੁੰਚਦੀ ਕਿਤੇ ਹੈ। ਤੋ ਇਹ ਗੱਲ ਜਿਹੜੀ ਹੈ ਇਹ ਸਪਸ਼ਟ ਹੋ ਚੁੱਕੀ ਹੈ ਕਿ ਇਹਨੂੰ ਬੰਦ ਜੇ ਨਾ ਕਰਾਇਆ ਤੇ ਸਾਡੇ ਜਿਹੜੇ ਬਹੁਜਨਾਂ ਦੇ ਰਾਜਨੀਤਿਕ ਹਿੱਤ ਹੈ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਗੇ। ਸਿਰਫ ਕੁਝ ਖਾਸ ਲੋਕ ਹੀ ਇਹਦਾ ਫਾਇਦਾ ਲੈ ਰਹੇ ਆ, ਤੋ ਉਹ ਈਵੀਐਮ ਦੇ ਖਿਲਾਫ ਉਹ ਆਪਣਾ ਅਸੀਂ ਸੰਘਰਸ਼ ਜਿਹੜਾ ਹੈ ਅੱਜ ਤੋਂ ਗੁਰਦਾਸਪੁਰ ਵਿੱਚ ਵਿੱਢਿਆ ਹੈ ਔਰ ਜਲਦੀ ਹੀ ਅਸੀਂ ਵੱਖ-ਵੱਖ ਜਿਹੜੇ ਜਥੇਬੰਦੀਆਂ ਨੇ, ਉਹਨਾਂ ਦੇ ਦੋ ਦੋ ਨੁਮਾਇੰਦੇ ਲੈ ਕੇ ਈਵੀਐਮ ਦੇ ਖਿਲਾਫ ਇੱਕ ਫੋਰਮ ਤਿਆਰ ਕਰਕੇ ਤੇ ਆਪਣੇ ਸੰਘਰਸ਼ ਨੂੰ ਜਨ ਸਧਾਰਨ ਤੱਕ ਪਹੁੰਚਾਵਾਂਗੇ ਤੇ ਜਨਮਤ ਤਿਆਰ ਕਰਕੇ ਤੇ ਇਹ ਅਸੀਂ ਚਾਹਾਂਗੇ ਕਿ ਈਵੀਐਮ ਜਲਦੀ ਤੋਂ ਜਲਦੀ ਬੈਨ ਹੋਏ, ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਪਾਰਲੀਮੈਂਟ ਦੀਆਂ, ਉਹ ਬੈਲਟ ਪੇਪਰ ਨਾਲ ਹੋਣ, ਕਿਉਂਕਿ ਜਿਨ੍ਹਾਂ ਦੇਸ਼ਾਂ ਨੇ ਇਹ ਇਜਾਦ ਕੀਤੀ ਸੀਗੀ, ਉਹ ਦੇਸ਼ ਹੀ ਇਹਦਾ ਇਸਤੇਮਾਲ ਨਹੀਂ ਕਰ ਰਹੇ ਤੇ ਭਾਰਤ ਵਿੱਚ ਕੁਝ ਖਾਸ ਜਿਹੜੇ ਲੋਕ ਹੈ, ਉਹਦਾ ਇਸਤੇਮਾਲ ਕਰਕੇ ਤੇ ਆਮ ਜਨ ਸਧਾਰਨ ਦਾ ਵੋਟ ਲੁੱਟ ਰਹੇ ਆ। ਅਸੀਂ ਇਹ ਹੋਣ ਨਹੀਂ ਦਿਆਂਗੇ। ਅਸੀਂ ਮੈਦਾਨ ਵਿੱਚ ਇਹਦੇ ਖਿਲਾਫ ਅੱਜ ਤੋਂ ਡਟੇ ਹਾਂ। ਧੰਨਵਾਦ ਜੀ।
ਧੰਨਵਾਦ, ਸ਼ੁਕਰੀਆ।